ਉਹ ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਵੀਰੇ? ਸਵਾਗਤ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਬਾਕੀ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ ਜੀ। ਪੰਜਾਬ ਤੋਂ ਇਲਾਵਾ ਦਰਸ਼ਕੋ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇਹਨਾਂ ਥਾਵਾਂ ਦੇ ਉੱਤੇ ਮੇਰਾ ਭਰਾ ਜਾਨਵਰ ਆਪਣੇ ਜਾਂਦੇ ਨੇ ਆਲ ਪੰਜਾਬ ਦੇ ਵਿੱਚ। ਇਸ ਤੋਂ ਇਲਾਵਾ ਦਿੱਲੀ, ਚੰਡੀਗੜ੍ਹ, ਅੰਬਾਲਾ, ਸੋਨੀਪਤ, ਪਾਣੀਪਤ ਤੇ ਬਾਈ ਜੀ ਲਾਸਟ ਕਰਨਾਲ, ਗੁੜਗਾਉਂ, ਠੀਕ ਹੈ ਜੀ। ਬਾਕੀ ਜਦੋਂ ਤੱਕ ਬੱਸ ਸਿੱਧੀ ਜਾਏਗੀ ਮੇਰਾ ਵੀਰ ਸਰਸਾ, ਹਿਸਾਰ, ਫਤਿਹਾਬਾਦ, ਉੱਥੋਂ ਤਾਈਂ ਆਪਾਂ ਤੁਹਾਨੂੰ ਇਹਨਾਂ ਦੀ ਪਹੁੰਚ ਕਰਾ ਕੇ ਦਿਆਂਗੇ। ਤੇ ਬਾਬਿਓ ਠੀਕ ਹੈ ਜੀ, ਬੱਤੀ ਸੌ ਰੇਟ ਦੇ ਵਿੱਚ ਇਹੋ ਜਿਹੇ ਸਾਹਣ ਕਿਤੋਂ ਤੁਹਾਨੂੰ ਥਿਆਉਣੇ ਨਹੀਂ ਮੇਰਾ ਵੀਰ। ਆਂਡੇ ਬੱਚਿਆਂ ਦੀ, ਬੱਚਿਆਂ ਦੇ ਉੱਡਣ ਦੀ ਮੇਰਾ ਭਰਾ ਪੂਰੀ ਗਾਰੰਟੀ ਰਹੇਗੀ। ਤੁਹਾਡੇ ਸਾਂਭ ਦੀ ਅਸੀਂ ਗਾਰੰਟੀ ਲੈ ਨਹੀਂ ਸਕਦੇ, ਕੈਸਾ ਦਾ ਤੁਹਾਡਾ ਦਾਣਾ ਪਾਣੀ ਹੈ, ਕੈਸਾ ਦੀ ਤੁਹਾਡੀ ਸੰਭਾਲ ਆ, ਠੀਕ ਹੈ ਜੀ। ਹੁਣ ਇਹੋ ਜਿਹੇ ਕਬੂਤਰ ਕਿਸੇ ਇਹੋ ਜਿਹੇ ਬੰਦੇ ਕੋਲੇ ਹੁਣ ਤੁਹਾਨੂੰ ਪਤਾ ਹੀ ਆ ਜੀ, ਇਹੋ ਜਿਹੇ ਕਬੂਤਰਾਂ ਦਾ ਰੇਟ ਉੱਥੇ ਜਾ ਕੇ ਕਿੰਨਾ ਵੱਧ ਜਾਂਦਾ ਆ। ਬਾਕੀ ਚਲੋ ਯਾਰ ਠੀਕ ਆ ਜੀ, ਆਪਣੀ ਆਦਤ ਹੈ ਨਹੀਂ ਆਪਾਂ ਕਿਸੇ ਬੰਦੇ ਨੂੰ ਗੱਲ ਲਾ ਕੇ ਕਹੀਏ ਵੀਰੇ, ਹਰ ਦਾ ਆਪਦਾ ਸਿਸਟਮ ਆ, ਠੀਕ ਆ ਜੀ। ਆਪਦੇ ਘਰ ਵਿੱਚ ਹਰ ਬੰਦਾ ਚੰਗਾ ਆ ਜੀ। ਆਪਾਂ ਕਿਸੇ ਨੂੰ ਮੇਰਾ ਭਰਾ ਗੱਲ ਲਾ ਕੇ ਨਹੀਂ ਕਹੀਦੀ, ਨਾ ਕਿਸੇ ਤੋਂ ਜੈਲਸ ਫੀਲ ਆਪਾਂ ਕਰੀਦੀ, ਨਾ ਹੀ ਸਾਡੇ ਤੋਂ ਉਹ ਚੀਜ਼ ਰੱਬ ਕਦੇ ਕਰਾਵੇ, ਠੀਕ ਹੈ ਜੀ। ਵੀ ਬਾਬਿਓ ਕਰੋ ਚੈੱਕ ਜੀ ਆਪਣੇ ਅੱਜ ਵਾਲੇ ਨਗੀਨਿਆਂ ਦੀ ਕੁਆਲਿਟੀ। ਦਰਸ਼ਕੋ ਜੋੜਾ ਐਸਾ ਟੌਪ ਜੋੜਾ, ਤਰਨਾਟ ਜੋੜਾ ਕਿ ਬਚੇ ਮੇਰਾ ਵੀਰ ਦੋ ਹਜ਼ਾਰ ਛੱਬੀ ਦੇ ਵਿੱਚ ਬਹਿ ਜਾ ਬਹਿ ਜਾ ਕਰਾਉਣਗੇ, ਬਹਿ ਜਾ ਬਹਿ ਜਾ, ਠੀਕ ਹੈ ਜੀ। ਚਲੋ ਮੀਆਂ ਮਿੱਠੂ ਵਾਲੀ ਗੱਲ ਨਹੀਂ ਕਰਾਂਗੇ ਮੇਰਾ ਭਰਾ, ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ। Ustad Foji dhmot ਵਾਲੇ ਕਬੂਤਰਾਂ ਦੇ ਵਿੱਚੋਂ ਵੱਡਾ ਜੋੜਾ, ਰੇਟ ਆਪਾਂ ਵਿੱਚੇ ਮੈਂਸ਼ਨ ਕਰ ਦਿੰਦੇ, ਬੱਤੀ ਸੌ ਰੇਟ ਆ, ਠੀਕ ਹੈ ਜੀ। ਉਹੀ ਮੈਨੂੰ ਬੰਦਾ ਫੋਨ ਲਾਵੇ ਜਿਹਨੂੰ ਕਬੂਤਰਾਂ ਦੀ ਪਰਖ ਹੋਵੇ, ਰੇਟ ਆਪਣਾ ਪੁੱਗਦਾ ਹੋਵੇ, ਠੀਕ ਆ ਵੀਰੇ। ਜੇ ਭਰਾ ਕਹਿੰਦੇ ਵੀਰੇ ਘੱਟ ਵੱਧ ਹੋ ਜੂ, ਵੀਰੇ ਸਾਡਾ ਰੇਟ ਬਿਲਕੁਲ ਰੀਜ਼ਨੇਬਲ ਹੁੰਦਾ ਆ, ਕਿਉਂਕਿ ਜਿਸ ਹਿਸਾਬ ਨਾਲ ਸਾਨੂੰ ਅੱਗਿਓਂ ਜਾਨਵਰ ਮਿਲੇ ਨੇ, ਚੈੱਕ ਕਰ ਲਓ ਕੁਆਲਿਟੀ ਨੇ ਤਾਂ ਵੀਰੇ ਜਿਸ ਹਿਸਾਬ ਨਾਲ ਤੁਸੀਂ ਪੈਸੇ ਲਾਉਣੇ ਨੇ, ਠੀਕ ਆ। ਸਾਨੂੰ ਤੁਸੀਂ ਦੱਸ ਦਿਆ ਕਰੋ ਵੀਰੇ ਅਸੀਂ ਇੰਨੇ ਕੁ ਪੈਸੇ ਲਾ ਸਕਦੇ ਹਾਂ, ਅਸੀਂ ਤੁਹਾਨੂੰ ਉਸ ਹਿਸਾਬ ਦੇ ਜਾਨਵਰ ਮੇਰਾ ਭਰਾ ਵਿਖਾ ਦਿਆ ਕਰਾਂਗੇ, ਠੀਕ ਹੈ ਬਾਈ ਜੀ। ਜੋੜੇ ਦੇ ਬੱਚੇ ਮੈਂ ਕਹਿੰਦਾ ਉੱਡਣੇ ਤਾਂ ਹੈਗਾ ਹੀ ਆ, ਉਹ ਗੱਲ ਤਾਂ ਲਹਿਦਾ ਮੇਰਾ ਵੀਰੇ, ਡਾ ਜਿੰਨੇ ਮਰਜ਼ੀ ਲਿਓ। ਪਲੱਸ ਪੁਆਇੰਟ ਦਰਸ਼ਕੋ ਬੱਚੇ ਇਹਨਾਂ ਦੇ ਬਾਹਰਲੇ ਪਿੰਡਾਂ ਤੋਂ ਮੇਰਾ ਵੀਰ ਜਾਣਗੇ ਨਹੀਂ, ਇਸ ਗੱਲ ਦੀ ਆਪਣੀ ਗਾਰੰਟੀ ਹੈ। ਮਾਦੀ ਆਪਣੀ ਦੀ ਕੁਆਲਿਟੀ, ਕਬੂਤਰ ਆਪਣੇ ਦੀ ਕੁਆਲਿਟੀ, ਪੱਬਾਂ ਭਰ ਖਲੋਣੀ ਦੇਖੋ ਜੀ, ਠੀਕ ਆ ਜੀ। ਪੈਰਾਂ ਦੇ ਵਿੱਚ ਡੱਕੇ ਲਾਲ ਚੁੱਟ, ਫਿੱਕੀ ਡੱਬੀ ਜੀ ਨੋਕ ਮੇਰਾ ਭਰਾ, ਦੁੱਧ ਚਿੱਟੀਆਂ ਅੱਖਾਂ, ਗੂੜੇ ਸੜੇ ਹੋਏ ਪੈਰ, ਆਂਡੇ ਬੱਚਿਆਂ ਦੀ ਮੇਰਾ ਭਰਾ ਫੁੱਲ ਬਟਾ ਫੁੱਲ ਗਾਰੰਟੀ। ਬਾਕੀ ਮੇਰਾ ਭਰਾ ਮੁਕੰਮਲ ਵੀਡੀਓ ਚਾਹੇ ਬਾਅਦ ਚ ਵਾਚ ਕਰ ਲਿਓ, ਫੋਨ ਖੜਕਾ ਕੇ ਕਹਿ ਦਿਓ ਆਕਾਸ਼ ਵੀਰ ਜੋੜਾ ਆਪਣਾ ਰੱਖ ਲਈ, ਅੱਗੇ ਨਾ ਕਿਤੇ ਭੇਜ ਦੀ ਯਾਰ ਜੋੜਾ ਇਹ। ਬਾਕੀ ਚਲੋ ਜਿਹੜੇ ਭਰਾ ਨੇ ਵੇਖ ਕੇ ਪਹਿਲਾਂ ਫੋਨ ਲਾ ਲਿਆ ਉਸ ਭਰਾ ਦੀ ਤਾਂ ਹੋ ਜਾਏਗੀ ਬੱਲੇ ਬੱਲੇ, ਮੁੜ ਕੇ ਫਿਰ ਤੁਹਾਨੂੰ ਪਤਾ ਹੀ ਆ ਜੀ ਬਾਕੀਆਂ ਦੇ ਪੱਲੇ ਇਕੱਲਾ ਪਛਤਾਵਾ ਰਹਿ ਜਾਣਾ ਆ, ਹਨਾ।
ਕਿ ਜਿਹੜੇ ਸੱਜਣ ਨੇ ਆਪਾਂ ਨੂੰ ਇਹਨਾਂ ਜਾਨਵਰਾਂ ਦੀ ਮੇਰਾ ਭਰਾ ਪੇਮੈਂਟ ਲਾ ਕੇ ਜਾਨਵਰ ਬੁੱਕ ਕਰਾ ਲੇ, ਆਪਾਂ ਤਾਂ ਉਸ ਵੀਰ ਦੇ ਲਈ ਮੇਰਾ ਵੀਰ ਜੋੜੀ ਆਹ ਰੱਖ ਲਿਆਂਗੇ, ਠੀਕ ਹੈ ਵੀਰੇ। ਪੂਰੀ ਤਸੱਲੀ ਵਾਲੀ, ਪੂਰੀ ਗਾਰੰਟੀ ਵਾਲੀ ਮੇਰਾ ਭਰਾ ਜੋੜੀ ਆ, ਨਸਲ ਦੀ ਗਾਰੰਟੀ ਲੈ ਸਕਦੇ ਹਾਂ ਆਪਾਂ, ਠੀਕ ਹੈ ਜੀ, ਕਿ ਕਬੂਤਰ ਚੰਗੇ ਨੇ। ਹੁਣ ਤੁਹਾਡਾ ਦਾਣਾ ਪਾਣੀ ਕਿਹੋ ਜਿਹਾ, ਤੁਹਾਡਾ ਕਬੂਤਰ ਬਾਜੀ ਕਿਹੋ ਜਿਹਾ ਦਿਮਾਗ ਹੈ, ਕਿਹੋ ਜਿਹੇ ਪੰਜਿਆਂ 'ਚ ਤੁਹਾਡੀ ਰਹਿਣੀ ਉੱਠਣੀ ਬਹਿਣੀ ਉੱਠਣੀ ਆ ਮੇਰਾ ਭਰਾ, ਠੀਕ ਆ। ਉਸ ਚੀਜ਼ ਨੂੰ ਆਪਾਂ ਨਹੀਂ ਵਿੱਚ ਮੰਨ ਕੇ ਚਲੋ ਇੰਟਰਫੇਅਰ ਉਸ ਚੀਜ਼ ਦੇ ਵਿੱਚ ਆਪਾਂ ਕਰ ਸਕਦੇ। ਚੰਗੀ ਸਾਂਭ ਕਰੋਗੇ, ਠੀਕ ਹੈ ਜੀ, ਚੰਗੇ ਉਸਤਾਦਾਂ ਦੇ ਕੋਲ ਬੈਠੋਗੇ, ਚੰਗੀਆਂ ਗੱਲਾਂ ਮੰਨ ਕੇ ਚੱਲੋ ਤੁਸੀਂ ਸਿੱਖੋਗੇ, ਉਹੀ ਗੱਲਾਂ ਨੁਕਤਿਆਂ ਨੂੰ ਅਪਲਾਈ ਆਪਣੇ ਜਾਨਵਰਾਂ 'ਤੇ ਕਰੋਗੇ ਤਾਂ ਰਿਜ਼ਲਟ ਤੁਹਾਨੂੰ ਮਿਲ ਜੇਗਾ। ਆਜੋ ਵੀ ਭਰਾਵੋ, ਹੁਣ ਆਪਾਂ ਤੁਹਾਨੂੰ ਕਰਾਉਣੇ ਆ ਜੀ ਇਹਨਾਂ ਦੇ ਪਰਪਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਸ਼ੌਂਕ ਕਰਾਉਣੇ ਆ। ਤੇ ਉਮੀਦ ਕਰਦਾ ਭਰਾ ਤੁਹਾਡਾ ਵੀਡੀਓ ਤੁਹਾਨੂੰ ਲਾਜ਼ਮੀ ਪਸੰਦ ਆਵੇਗੀ। ਵੀਡੀਓ ਪਸੰਦ ਆਈ ਮੇਰਾ ਭਰਾ ਥੱਲੇ ਆਪਣਾ ਪਿਆਰਾ ਜਿਹਾ ਕਮੈਂਟ ਤੇ ਵੀਡੀਓ ਆਪਣੇ ਨੂੰ ਮੇਰਾ ਵੀਰ ਦੱਬ ਕੇ ਸ਼ੇਅਰ ਕਰ ਦਿਓ, ਠੀਕ ਹੈ ਜੀ। ਤੇ ਦੱਸ ਦਿਓ ਫਿਰ ਕਿੱਦਾਂ ਦੇ ਲੱਗੇ ਤੁਹਾਨੂੰ ਅੱਜ ਵਾਲੇ ਆਪਣੇ ਨਗੀਨੇ, ਠੀਕ ਹੈ ਜੀ। ਨਵਾਂ ਨਾਮ ਰੱਖਿਆ ਮੇਰਾ ਭਰਾ ਨਗੀਨੇ, ਤੇ ਹੁਣ ਡੇਲੀ ਦੇ ਡੇਲੀ ਬੇਸ ਉੱਤੇ ਮੇਰਾ ਭਰਾ ਤੁਹਾਨੂੰ ਆਪਾਂ ਇਹੋ ਜਿਹੇ ਨਗੀਨੇ ਪੇਸ਼ ਹੀ ਕਰਿਆ ਕਰਨੇ ਆ, ਠੀਕ ਹੈ। ਹਾਂਜੀ ਵੀ ਬਾਬਿਓ, ਉਹ ਭਰਾਵਾ ਡਰੋ ਨਾ, ਬਿਮਾਰੀ ਨਹੀਂ ਕਿ ਤੁਹਾਨੂੰ ਮੈਂ ਕੁਆਲਿਟੀ ਵਿਖਾਉਣ ਲੱਗਾ। ਚੈੱਕ ਕਰੋ ਜੀ, ਦੇਖੋ ਆਪਣੇ ਜਾਨਵਰ ਦੇ ਅੰਦਰ ਮੇਰਾ ਭਰਾ ਕਿੱਡੀ ਜ਼ਿਆਦਾ ਬਰੀਕੀ ਆ ਜੀ, ਆ ਚੈੱਕ ਕਰੋ ਮੇਰਾ ਭਰਾ, ਠੀਕ ਹੈ ਜੀ। ਚੰਗੇ ਕਬੂਤਰ ਦੀ ਮੇਰਾ ਵੀਰ ਇਹ ਨਿਸ਼ਾਨੀ ਆ, ਚੈੱਕ ਕਰੋ, ਦੇਖੋ ਜੀ ਕਿੰਨੀ ਜ਼ਿਆਦਾ ਬਰੀਕੀ ਆਪਣੀ ਇਸ ਵੱਡੇ ਕਬੂਤਰ ਦੇ ਵਿੱਚ। ਬਾਕੀ ਤੁਸੀਂ ਕੱਦ ਕਾਠ ਜਾਨਵਰ ਆਪਣੇ ਦਾ ਚੈੱਕ ਕਰ ਹੀ ਲਿੱਤਾ, ਪਲੱਸ ਦਰਸ਼ਕੋ ਜਿਹੜੀ ਕਬੂਤਰ ਆਪਣੇ ਦੀ ਖੜਨੀ ਹੈ ਨਾ, ਮੈਂ ਕਹਿੰਦਾ ਯਾਰ ਬੰਦਾ ਇਹਨਾਂ ਦੀ ਸਟੈਂਡਿੰਗ ਪੋਜੀਸ਼ਨ ਵੇਖ ਕੇ ਮੇਰਾ ਭਰਾ ਫਿਦਾ ਹੀ ਹੋ ਜਾਏ ਯਾਰ, ਠੀਕ ਹੈ ਜੀ। ਜਿਹੜੇ ਬੰਦੇ ਨੂੰ ਚੰਗੇ ਕਬੂਤਰਾਂ ਦੀ ਪਰਖ ਆ ਉਸ ਬੰਦੇ ਦੀ ਗੱਲ ਕਰ ਰਿਹਾ, ਅਣਜਾਣ ਅਨਾੜੀ ਦੀ ਗੱਲ ਨਹੀਂ ਮੈਂ ਕਰ ਰਿਹਾ ਮੇਰਾ ਭਰਾ, ਠੀਕ ਹੈ ਜੀ। ਚੈੱਕ ਕਰ ਲਓ ਕੱਦ ਕਾਠ ਕੌੜਾ ਆ ਕਬੂਤਰ, ਹੱਥ ਜਾ ਕੇ ਗੁੱਸਾ ਕਰਦਾ, ਨੋਕ ਚੈੱਕ ਕਰ ਲਓ, ਫਿੱਕੀ ਡੱਬੀ ਜੀ ਨੋਕ ਆ ਜੀ, ਠੀਕ ਹੈ। ਬਿਲਕੁਲ ਚਿੱਟੀਆਂ ਅੱਖਾਂ ਦੇ ਵਿੱਚ ਮੇਰਾ ਵੀਰ ਨੀਲੇ ਡੋਰਿਆਂ ਦਾ ਦਰਸ਼ਕੋ ਆਪਣਾ ਕਬੂਤਰ ਆ, ਚੈੱਕ ਕਰ ਲਓ, ਕੋਈ ਲਾਲੀ ਦੇ ਵਿੱਚ ਅੱਖ ਨਹੀਂ, ਕੋਈ ਕੁਛ ਨਹੀਂ ਮੇਰਾ ਵੀਰ, ਠੀਕ ਹੈ ਜੀ। ਇੱਕ ਦੋ ਭੂਰੇ ਚੋਟਾ ਕਬੂਤਰ ਦੇ ਆ, ਚੈੱਕ ਕਰ ਲਓ ਜੀ, ਕੋਈ ਛਿੰਬ ਕਹਿ ਦਿੰਦਾ ਆ, ਕੋਈ ਕੀ ਕਹਿ ਦਿੰਦਾ ਆ। ਤੇ ਆਹ ਬਾਬੇ ਉਹ ਜਾਨਵਰ ਆਪਣੇ ਦਾ ਪੱਲਾ, ਪੱਲੇ ਦੀ ਮੇਰਾ ਵੀਰ ਚੈੱਕ ਕਰੋ, ਕੁਆਲਿਟੀ ਦੇਖੋ ਜੀ, ਕਿੱਡੇ ਵੱਡੇ ਚੌੜੇ ਚੌੜੇ ਪੱਲੇ ਰੱਖਦੇ ਯਾਰ ਕਬੂਤਰ ਇਹ, ਦੇਖੋ ਕਿਆ ਕਿੱਡਾ ਚੀੜਾ ਕਬੂਤਰ ਆ। ਆਹ ਬਰੀਕੀ ਚੈੱਕ ਕਰ ਲਓ, ਦੇਖੋ ਜੀ ਜਿਹੜੇ ਨਿੱਕੇ ਨਿੱਕੇ ਫਾਰੇ ਆ ਨਾ, ਇਹ ਵੀਰੇ ਚੰਗੇ ਕਬੂਤਰ ਦੀ ਨਿਸ਼ਾਨੀ ਹੁੰਦੀ, ਜਿਵੇਂ ਪੋਸਟਾਂ ਹੀ ਕਰਨੀਆਂ। ਪੈਰਾਂ ਦੇ ਵਿੱਚ ਡੱਕੇ ਲਾਲ ਸੁਰਖ ਪੈਰਾਂ ਦਾ ਆਪਣਾ ਇਹ ਕਬੂਤਰ, ਪੱਕਾ ਛੱਲਾ ਲੱਗਿਆ ਵਾ ਜੀ, ਚੈੱਕ ਕਰ ਲਓ, ਠੀਕ ਆ ਜੀ। ਜੇ ਇਹੋ ਜੀ ਭੂਰੀ ਜੀ ਨੋਕ ਹਲਕੀ, ਉਹੋ ਜੀ ਭੂਰੀ ਜੀ ਨੋਂਦਰਾਂ ਦਾ ਆਪਣਾ ਇਹ ਕਬੂਤਰ ਆ। ਬਾਕੀ ਇਸ ਬੰਨੇ ਮੇਰਾ ਭਰਾ ਚੈੱਕ ਕਰ ਲਓ, ਇਹ ਆ ਲਓ ਜੀ। ਤੇ ਆਹ ਸੀਗਾ ਬਾਬਿਓ ਆਪਣਾ ਮੁਕੰਮਲ ਕਬੂਤਰ, ਠੀਕ ਹੈ ਜੀ। ਤੇ ਆਓ ਵੀ ਹੁਣ ਮੈਂ ਤੁਹਾਨੂੰ ਇਹਦੇ ਨਾਲ ਲੱਗੀ ਮਾਦੀ ਦਾ ਸ਼ੌਂਕ ਕਰਾਉਣਾ, ਠੀਕ ਹੈ ਜੀ। ਆ ਹਾਂਜੀ ਵੀ ਬਾਬਿਓ, ਆ ਚੈੱਕ ਕਰ ਲਓ ਜੀ ਆਪਣੀ ਮਾਦੀ ਦੀ ਕੁਆਲਿਟੀ ਮੇਰਾ ਭਰਾ, ਠੀਕ ਹੈ ਜੀ। ਜਸਟ ਦਸ ਪੱਲੀ ਸਾਫ਼ ਹੋਈ ਆ ਜੀ, ਉੜਦੀ ਹੋਈ ਕਬੂਤਰੀ ਆ, ਡੌਣੀ ਤੁਸੀਂ ਉਡਾ ਸਕਦੇ ਹੋ, ਠੀਕ ਹੈ ਜੀ। ਚੈੱਕ ਕਰ ਲਓ ਮੇਰਾ ਭਰਾ, ਬਿਲਕੁਲ ਨਵੀਂ ਉਮਰ ਯੰਗ ਏਜ ਦੀ ਆਪਣੀ ਮਾਦੀ ਆ, ਠੀਕ ਹੈ। ਚੈੱਕ ਕਰ ਲਓ ਚਿੱਟੀਆਂ ਅੱਖਾਂ, ਨਿੱਕੀ ਜੀ ਨੋਕ, ਚਿੱਟੀਆਂ ਅੱਖਾਂ 'ਚ ਨੀਲੇ ਡੋਰੇ, ਲਾਲ ਇਹਦੇ ਚੁੱਟ ਛੈਂਬਾ, ਚੈੱਕ ਕਰ ਲਓ ਗਲ ਦੇ ਮਗਰ ਤੇ ਅਗਲੇ ਪਾਸਿਓਂ, ਤੇ ਇੱਕ ਛੈਂਬੇ ਦੇ ਸਿਰ ਦੇ ਉੱਪਰ ਆ ਜੀ, ਠੀਕ ਹੈ ਜੀ। ਨੋਕ ਚੈੱਕ ਕਰ ਲਓ ਮੇਰਾ ਭਰਾ, ਫਿੱਕੀ ਮਿੱਸੀ ਡੱਬੀ ਜੋ ਤੁਸੀਂ ਕਹਿਣਾ ਕਹਿ ਸਕਦੇ ਹੋ, ਠੀਕ ਹੈ। ਜਬਾੜੀ ਤੁਸੀਂ ਇਹਨਾਂ ਦੀ ਚੈੱਕ ਕਰ ਸਕਦੇ ਹੋ ਜੀ, ਹਲਕੀ ਜੀ ਕਾਲੀ ਹੈ, ਠੀਕ ਹੈ ਜੀ। ਬਾਕੀ ਮੇਰਾ ਭਰਾ ਇਸ ਬੰਨੇ ਤੁਸੀਂ ਚੈੱਕ ਕਰ ਲਓ, ਠੀਕ ਹੈ। ਕੋਈ ਮੇਰਾ ਵੀਰ ਇਹਨੂੰ ਉਡਾਉਣ ਦਾ ਇੱਛੁਕ ਹੋਵੇ ਉਹ ਉਡਾ ਵੀ ਸਕਦਾ ਆ।
ਠੀਕ ਹੈ। ਤੇ ਆਹ ਬਾਈ ਜੀ ਮਾਦੀ ਆਪਣੀ ਦਾ ਪੱਲਾ ਜੀ, ਪੱਲੇ ਦੀ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ, ਲਾਸਟ ਵਾਲੀ ਕੰਨੀ ਆ ਰਹੀ ਆ, ਠੀਕ ਹੈ ਜੀ। ਵੈਸੇ ਤਾਂ ਮਾਦੀ ਫਿਲਹਾਲ ਦੀ ਘੜੀ ਕਈ ਵਾਰੀ ਹੋ ਸਕਦਾ ਕਬੂਤਰ ਵੀ ਬਣ ਸਕਦਾ ਆ, ਠੀਕ ਹੈ। ਆ ਚੈੱਕ ਕਰ ਲਓ ਵੀਰੇ, ਲਾਸਟ ਵਾਲੀ ਕੰਨੀ ਆ ਰਹੀ ਆ, ਪਰ ਬਹੁਤ ਹੀ ਜ਼ਿਆਦਾ ਨਜਾਇਜ਼ ਸੋਹਣੀ ਉੱਡੀ ਹੋਈ ਕਬੂਤਰੀ ਆ। ਆ ਤੁਸੀਂ ਇਹਨਾਂ ਦੇ ਫਰ ਚੈੱਕ ਕਰ ਸਕਦੇ ਹੋ, ਪੱਲਿਆਂ ਦੀ ਮੇਰਾ ਭਰਾ ਚੌੜਾਈ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਲਾਲ ਛਿੰਭ ਆ ਇਹਨਾਂ ਦੇ ਤੇ ਕੰਨੀਆਂ ਇਹਨਾਂ ਦੀਆਂ ਆ ਰਹੀਆਂ ਨੇ ਜੀ ਮਾਦੀ ਦੀਆਂ, ਚੈੱਕ ਕਰ ਲਓ। ਬਾਕੀ ਬਹੁਤ ਸੋਹਣਾ ਵਜੂਦ ਤੇ ਬਾਡੀ ਸਟਰਕਚਰ ਆ ਜੀ ਕਬੂਤਰੀ ਦਾ, ਠੀਕ ਹੈ ਜੀ। ਸੜੇ ਹੋਏ ਬਿਲਕੁਲ ਜਾਮਣੀ ਪੈਰ, ਪੈਰਾਂ ਦੀ ਮੇਰਾ ਭਰਾ ਚੈੱਕ ਕਰੋ। ਇੱਧਰ ਆ ਗੇਟ ਵਾਲੇ ਪਾਸੇ, ਇਹ ਆ ਲਓ ਜੀ, ਆ ਚੈੱਕ ਕਰੋ ਮੇਰਾ ਵੀਰ, ਠੀਕ ਹੈ ਜੀ। ਸੜੇ ਹੋਏ ਜਾਮਣੀ ਪੈਰਾਂ ਦੀ ਦਰਸ਼ਕੋ ਆਪਣੀ ਇਹ ਮਾਦੀ ਹੈ। ਛੱਲਾ ਇਹਦੇ ਲੱਗਾ ਹੋਇਆ, ਬੰਦ ਜੋੜਾਂ ਦੀ ਆਪਣੀ ਕਬੂਤਰੀ ਆ ਤੇ ਮੇਰੇ ਹਿਸਾਬ ਨਾਲ ਇਹਦੀ ਲਾਲ ਟੌਰੀ ਸੀ, ਗੁਲਾਬੀ ਟੌਰੀ ਦੀ ਆਪਣੀ ਇਹ ਕਬੂਤਰੀ ਸੀ ਜਦੋਂ ਇਹ ਕਲੀਆਂ ਦੀ ਉੱਡਦੀ ਹੁੰਦੀ ਸੀਗੀ, ਠੀਕ ਹੈ ਜੀ। ਚੈੱਕ ਕਰ ਲਓ ਮੇਰਾ ਭਰਾ ਕੁਆਲਿਟੀ, ਬਾਕੀ ਰੇਟ ਤੁਹਾਨੂੰ ਵੀਡੀਓ ਦੇ ਵਿੱਚ ਹੀ ਆਪਾਂ ਮੈਂਸ਼ਨ ਕਰਤਾ ਆ, ਠੀਕ ਹੈ ਜੀ। ਤੇ ਆਓ ਵੀਰ, ਹੁਣ ਆਪਾਂ ਤੁਹਾਨੂੰ ਜੋੜਾ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਂਦੇ ਆ। ਤੇ ਅੱਜ ਕਬੂਤਰ ਬਿਲਕੁਲ ਇਹਨਾਂ ਨੇ ਆਰਾਮ ਨਾਲ ਵੀਡੀਓ ਬਣਾਈ, ਉਹਦਾ ਕਾਰਨ ਕੀ ਆ, ਸ਼ਿਕਾਰੀ ਵਿਖਾ ਦੇ ਬਾਈ। ਆਰਾਮ ਨਾਲ ਸੁੱਤਾ ਪਿਆ ਜੀ ਕੁੱਤਾ ਆਪਣਾ, ਠੀਕ ਹੈ। ਨਹੀਂ ਤਾਂ ਤੁਹਾਨੂੰ ਪਤਾ ਹਰ ਵੀਡੀਓ ਦੇ ਵਿੱਚ ਚੌਂ ਚੌਂ ਕਰਦਾ ਹੀ ਰਹਿੰਦਾ ਇਹ। ਤੇ ਬਾਕੀ ਚਲੋ ਆਓ ਬਾਬਿਓ, ਹੁਣ ਆਪਾਂ ਤੁਹਾਨੂੰ ਕਰਾਉਣੇ ਆ ਸ਼ੌਂਕ, ਠੀਕ ਹੈ। ਤੇ ਬਣੇ ਰਹੋ ਮੇਰਾ ਵੀਰ ਤੁਸੀਂ ਆਪਣੀ ਵੀਡੀਓ ਦੇ ਵਿੱਚ, ਠੀਕ ਹੈ ਵੀ ਬਾਬਿਓ। ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਤੋਂ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਤੇ ਬਾਈ ਜੀ ਸਰਾਜੇ ਬ੍ਰਹਮਾਸਤਰ, ਜਿਨ੍ਹਾਂ ਨੂੰ ਦੇਖ ਕੇ ਬੰਦਿਆਂ ਦੀ ਭੁੱਖ ਲੱਥੇ ਭੁੱਖ, ਠੀਕ ਹੈ। ਜੇ ਤਾਰੀਫ ਕਰੀਦੀ ਆ ਮੇਰਾ ਭਰਾ ਕਿਸੇ ਗੱਲੋਂ ਕਰੀਦੀ ਆ, ਠੀਕ ਹੈ। ਤਾਂ ਜ਼ਿਆਦਾ ਬੋਲਣ ਦਾ ਸ਼ੌਂਕ ਮੇਰਾ ਭਰਾ ਸਾਨੂੰ ਵੀ ਨਹੀਂਗਾ, ਠੀਕ ਹੈ ਜੀ। ਕੈਮਰੇ ਮੂਹਰੇ ਮੇਰਾ ਭਰਾ ਇਹੋ ਜਿਹੇ ਸਾਹਣ ਫਿਰਦੇ ਹੁਣ, ਬੰਦਾ ਫਿਰ ਸਿਫਤ ਨਾ ਕਰੇ ਤਾਂ ਹੋਰ ਕੀ ਕਰੇ, ਠੀਕ ਹੈ ਜੀ। ਚਲੋ ਸਿਫਤ ਅਸੀਂ ਕਰ ਦਿੰਦੇ ਆ, ਬਾਕੀ ਜਿਹੜੇ ਬੰਦੇ ਮੱਚਦੇ ਆ, ਠੀਕ ਹੈ ਜੀ, ਲੱਗਦੇ ਆ, ਤਾਂ ਤੁਹਾਨੂੰ ਪਤਾ ਹੀ ਆ ਜੀ, ਨਿੰਦ ਉਹਨਾਂ ਨੇ ਦੇਣਾ ਹੀ ਆ, ਕਿਉਂਕਿ ਉਹਨਾਂ ਨੂੰ ਮਹਾਰਾਜ ਵੱਲੋਂ ਬਖਸ਼ਿਆ ਜੀ। ਕੋਈ ਵੀ ਮੰਨ ਕੇ ਚੱਲੋ ਬੰਦਾ ਕੋਈ ਚੰਗਾ ਕੰਮ ਕਰਦਾ ਨਾ, ਉਹਨਾਂ ਦੀ ਆਦਤ ਹੀ ਆ ਮੇਰਾ ਆਪਣਾ ਨਿੰਦਣਾ ਹੀ ਨਿੰਦਣਾ, ਠੀਕ ਆ। ਬਾਕੀ ਚਲੋ ਵੇਖਦੇ ਆ ਅੱਜ ਵਾਲਾ ਟੌਪ ਜੋੜਾ, ਠੀਕ ਹੈ ਜੀ। ਇਹਦਾ ਦਾਣਾ ਪਾਣੀ ਕਿਹਦੇ ਘਰ ਲਿਖਿਆ ਆ, ਠੀਕ ਹੈ ਜੀ। ਸੜੇ ਹੋਏ ਸ਼ਾਹ ਕਾਲੇ ਪੈਰਾਂ ਦੇ ਕਬੂਤਰ ਬਾਬੇ ਫੌਜੀ ਧਮੋਟ ਵਾਲੇ। ਤੇ ਓਕੇ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਅਗਲੀ ਵੀਡੀਓ 'ਚ।